ਬਹੁਤ ਸੋਹਣੇ ਡਿਜ਼ਾਈਨ ਆਏ ਨੇ ਜੀ। ਤਿੰਨ ਸੌ ਰੁਪਏ ਦਾ ਸੂਟ ਕਰਤਾ ਜੀ। ਏਕੇ ਟੈਕਸ ਬ੍ਰਾਂਡ ਦਾ ਪੰਜ ਮੀਟਰ ਸੂਟ ਸਿਰਫ ਤਿੰਨ ਸੌ ਰੁਪਏ ਦਾ। ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਿਓ। ਪ੍ਰਾਈਸ ਤਿੰਨ ਸੌ ਓਨਲੀ, ਪੰਜ ਮੀਟਰ ਸੂਟ ਹੈ ਜੀ। ਚਾਰ ਸੌ ਪੰਜਾਹ ਵਾਲਾ ਸੂਟ ਤਿੰਨ ਸੌ ਰੁਪਏ ਦਾ ਜੀ। ਬਹੁਤ ਸੋਹਣਾ ਸੂਟ ਪ੍ਰਿੰਟ ਆਊਗਾ ਜੀ, ਤਿੰਨ ਸੌ ਰੁਪਏ ਦਾ ਓਨਲੀ ਜੀ। ਪੰਜ ਮੀਟਰ ਸੂਟ ਤਿੰਨ ਸੌ ਰੁਪਏ ਦਾ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਆਫਰ ਪ੍ਰਾਈਸ ਤਿੰਨ ਸੌ ਓਨਲੀ ਜੀ। ਬਹੁਤ ਪਿਆਰੇ ਡਿਜ਼ਾਈਨ ਨੇ, ਸਿਰਫ ਤਿੰਨ ਸੌ ਰੁਪਏ ਦਾ ਪੰਜ ਮੀਟਰ ਸੂਟ ਹੈ ਜੀ। ਏਕੇ ਟੈਕਸ ਬ੍ਰਾਂਡ ਦਾ ਤਿੰਨ ਸੌ ਰੁਪਏ ਦਾ ਕੱਪੜਾ ਜੀ, ਪੰਜ ਮੀਟਰ ਸੱਠ ਰੁਪਏ ਮੀਟਰ ਮਿਲ ਗਿਆ ਜੀ। ਇੱਕ ਸੂਟ ਦੀ ਸ਼ਿਪਿੰਗ ਸੱਠ ਰੁਪਏ, ਦੋ ਦੀ ਅੱਸੀ, ਚਾਰ ਦੀ ਸੌ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ। ਬਹੁਤ ਸੋਹਣਾ ਕੱਪੜਾ ਆਰਾਮਦਾਰੀ ਲਈ ਤਿੰਨ ਸੌ ਰੁਪਏ ਦਾ ਪੰਜ ਮੀਟਰ ਹੈ ਜੀ। ਬਹੁਤ ਸੋਹਣੇ ਕੱਪੜੇ ਨੇ, ਲਾਜਵਾਬ ਕੱਪੜਾ, ਪੂਰਾ ਘੈਂਟ ਕੱਪੜਾ ਜੀ। ਡੇਲੀ ਕੱਪੜਾ ਰੂਟੀਨ ਦੇ ਵਿੱਚ ਪਾਉਣ ਲਈ ਬਹੁਤ ਸੋਹਣੀ ਆਰਾਮਦਾਰੀ ਇਹਦੇ ਕੱਪੜੇ ਦੀ। ਏਕੇ ਟੈਕਸ ਬ੍ਰਾਂਡ ਦਾ ਕੱਪੜਾ ਤੁਹਾਨੂੰ ਬਾਜ਼ਾਰ ਦੇ ਵਿੱਚ ਜਿਹੜਾ ਚਾਰ ਸੌ ਜਾਂ ਪੰਜ ਸੌ ਮਿਲ ਰਿਹਾ ਜੀ, ਸਾਡੇ ਕੋਲ ਆਫਰ ਦੇ ਵਿੱਚ ਹੈ ਤਿੰਨ ਸੌ ਰੁਪਏ ਦਾ ਪੰਜ ਮੀਟਰ। ਤਿੰਨ ਸੌ ਰੁਪਏ ਦਾ ਪੰਜ ਮੀਟਰ ਹੈ ਜੀ, ਜਿਹਦਾ ਹੋਲਸੇਲ ਰੇਟ ਵੀ ਤਿੰਨ ਸੌ ਅੱਸੀ ਰੁਪਏ ਹੈ। ਹੋਲਸੇਲ ਰੇਟ ਮਤਲਬ ਦੁਕਾਨਦਾਰ ਤਿੰਨ ਸੌ ਅੱਸੀ ਰੁਪਏ ਦਾ ਖਰੀਦਦੇ ਨੇ ਜੀ, ਅਸੀਂ ਤੁਹਾਨੂੰ ਤਿੰਨ ਸੌ ਰੁਪਏ ਵਿੱਚ ਪ੍ਰੋਵਾਈਡ ਕਰਾਂਗੇ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰ ਚਲੋ। ਤਿੰਨ ਸੌ ਰੁਪਏ ਦਾ ਪੰਜ ਮੀਟਰ ਹੈ ਜੀ। ਬ੍ਰਾਂਡ ਏਕੇ ਟੈਕਸ ਦਾ ਆਊਗਾ ਜੀ ਸਾਰਾ ਕੱਪੜਾ, ਟੋਟਲੀ ਕੱਪੜਾ ਏਕੇ ਟੈਕਸ ਬ੍ਰਾਂਡ ਦਾ। ਤਿੰਨ ਸੌ ਰੁਪਏ ਦਾ ਪੰਜ ਮੀਟਰ ਸੂਟ ਹੈ ਜੀ। ਆਨਲਾਈਨ ਪੇਮੈਂਟ ਦੇ ਆਰਡਰ ਲਿਆ ਜਾਊਗਾ ਜੀ। ਇੱਕ ਸੂਟ ਦੀ ਸ਼ਿਪਿੰਗ ਹੈਗੀ ਸੱਠ ਰੁਪਏ, ਦੋ ਦੀ ਅੱਸੀ, ਚਾਰ ਦੀ ਸੌ ਜੀ। ਇੱਕ ਦੀ ਸੱਠ, ਦੋ ਦੀ ਅੱਸੀ, ਚਾਰ ਦੀ ਸੌ ਹੈ ਜੀ। ਆਨਲਾਈਨ ਪੇਮੈਂਟ ਤੇ ਆਰਡਰ ਲਿਆ ਜਾਊਗਾ ਜੀ। ਰੰਗ ਡਿਜ਼ਾਈਨ ਬਹੁਤ ਸੋਹਣੇ ਆਏ ਨੇ, ਜਲਦੀ ਜਲਦੀ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਬਹੁਤ ਸੋਹਣੇ ਡਿਜ਼ਾਈਨ ਨੇ, ਜਿਹਦਾ ਤੁਹਾਨੂੰ ਪਸੰਦ ਹੈ ਜੀ ਉਹਦਾ ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਤੁਸੀਂ ਸਾਨੂੰ WhatsApp ਤੇ ਕਰੀ ਚਲੋ। ਜਿਹੜਾ ਪਸੰਦ ਆਉਂਦਾ ਡਿਜ਼ਾਈਨ ਜੀ, ਉਹਦਾ ਸਕਰੀਨਸ਼ਾਟ ਲੈ ਲਓ ਔਰ ਆਰਡਰ ਸਾਨੂੰ WhatsApp ਤੇ ਭੇਜ ਦਿਓ। ਜਲਦੀ ਜਲਦੀ ਦੇਖੀ ਚਲੋ, ਸਕਰੀਨ ਤੇ ਨੰਬਰ ਦਿੱਤਾ ਹੋਇਆ ਜੀ, ਸਕਰੀਨ ਤੇ ਸ਼ਾਟ ਲੈ ਕੇ ਆਰਡਰ ਸਾਨੂੰ WhatsApp ਤੇ ਹੀ ਭੇਜ।